ਦੋਸਤੋ, ਅੱਜ ਤੁਹਾਨੂੰ ਇੱਕ ਹੋਰ ਰਿਜ਼ਲਟ ਦਿਖਾਉਣ ਲੱਗੇ ਆ ਘੋੜੇ ਦਾ। ਆਹ ਤੁਸੀਂ ਪਹਿਲਾਂ ਬੱਚਾ ਦੇਖ ਲਓ, ਫਿਰ ਮੈਂ ਤੁਹਾਨੂੰ ਦੱਸਣਾ ਵੀ ਇਹ ਕਿਹੜੇ ਘੋੜੇ ਦਾ ਬੱਚਾ ਹੈ। ਇਹ ਵਛੇਰੀ ਹੈ ਤੇ ਇਹ ਜਦੋਂ ਆਪਾਂ ਇਹਦੀ ਵੀਡੀਓ ਬਣਾਈ ਹੈ ਤਾਂ ਇਹ ਸਿਰਫ ਇੱਕ ਦਿਨ ਦੀ ਬੱਚੀ ਹੈ ਇਹ। ਤੇ ਜਿਹੜੀ ਘੋੜੀ ਆ ਤੁਸੀਂ ਦੇਖ ਰਹੇ ਆ, ਇਹ ਵੀ ਜਿਹੜੀ ਮਤਲਬ ਕਿ ਪਹਿਲੀ ਵਾਰੀ ਸੂਈ ਹੈ ਘੋੜੀ, ਤੇ ਲਗਭਗ ਇਹਦੀ ਹਾਈਟ ਜਿਹੜੀ ਸੱਠ ਕੁ ਦੇ ਆਸੇ-ਪਾਸੇ ਇਸ ਘੋੜੀ ਦੀ ਹੈਗੀ ਹੈ, ਤੇ ਪਹਿਲੀ ਵਾਰੀ ਜਿਹੜੀ ਇਹ ਘੋੜੀ ਸੂਈ ਹੈ। ਤੇ ਬੱਚਾ ਜਿਹੜਾ ਦੋਸਤੋ ਤੁਸੀਂ ਉਹ ਦੇਖ ਲਓ ਵੀ ਬਹੁਤ ਚੰਗਾ ਸੋਹਣਾ ਬੱਚਾ ਆਇਆ, ਕੰਨਾਂ ਕੁੰਨਾਂ ਪੱਖੋਂ ਵੀ ਬਹੁਤ ਵਧੀਆ। ਤੇ ਬਾਕੀ ਜਿਹੜੀ ਇਹਦੇ ਵਿੱਚ ਖਾਸ ਗੱਲ ਮੈਨੂੰ ਲੱਗੀ, ਉਹ ਇਹਦੀਆਂ ਜਿਹੜੀਆਂ ਲੱਤਾਂ ਬਾਹਾਂ ਦਾ ਮਜ਼ਬੂਤੀ ਹੈ ਜਿਹੜੀ, ਉਹ ਬਹੁਤ ਹੈ ਮਜ਼ਬੂਤ ਹੈ, ਬਹੁਤ ਮਜ਼ਬੂਤ ਬੱਚਾ ਹੈ, ਪੂਰੇ ਮਤਲਬ ਕਿ ਨਰੋਏ ਹੱਡਾਂ ਪੈਰਾਂ ਦਾ ਤੇ ਮੋਟੇ ਹੱਡਾਂ ਪੈਰਾਂ ਦਾ ਜਿਹੜਾ ਇਹ ਬੱਚਾ, ਵਛੇਰੀ ਹੈ ਇਹ, ਤੇ ਹੈ ਪੂਰੀ ਮਜ਼ਬੂਤ ਹੈ ਹੱਡਾਂ ਪੈਰਾਂ ਪੱਖੋਂ, ਛੋਟੀ ਗਾਮਚੀ ਤੇ ਲੱਤ ਲੁੱਤ ਪੂਰੀ ਮੋਟੀ ਹੈ, ਜਣੀ ਹੁਣੇ ਐਂ ਲੱਗਦਾ ਵੀ ਜਿਵੇਂ ਪੂਰੀ ਮਜ਼ਬੂਤ, ਅੱਗੇ ਜਾ ਕੇ ਵਧੀਆ ਬਾਡੀ ਸਟਰਕਚਰ ਇਹਦਾ ਬਣੂਗਾ। ਬਾਕੀ ਕੰਨ ਕੁੰਨ ਛੋਟਾ ਲੱਗਾ, ਸੋਹਣਾ ਕੰਨ ਹੈ ਇਹਦਾ ਪੂਰਾ। ਇਹ ਜਿਹੜਾ ਬੱਚਾ ਹੈਗਾ ਦੋਸਤੋ, ਇਹ ਬਾਈ ਮੈਂਟੂ ਵਾਲੇ ਘੋੜੇ ਦਾ ਬੱਚਾ ਹੈ, ਬਾਈ ਮੈਂਟੂ ਰੋਡਿਆਂ ਵਾਲਾ, ਤੁਸੀਂ ਸਾਰੇ ਉਹਨੂੰ ਜਾਣਦੇ ਹੋ, ਉਹਦੇ ਘੋੜੇ ਦਾ ਇਹ ਬੱਚਾ ਹੈ। ਉਹਨਾਂ ਕੋਲੇ ਦੋ ਘੋੜੇ ਹੈ, ਇੱਕ ਬਾਹੂਬਲੀ ਹੈ ਤੇ ਇੱਕ ਹੋਰ ਘੋੜਾ ਦੋਸਤੋ, ਉਹ ਜਿਹੜਾ ਹੈਗਾ ਹੰਸ ਘੋੜੇ ਦਾ ਬੱਚਾ ਹੈ, ਸਮੁੰਦਰ ਬਲੱਡ ਲਾਈਨ ਦੇ ਵਿੱਚੋਂ ਹੈ, ਸਮੁੰਦਰ ਦਾ ਬੱਚਾ ਹੰਸ। ਤੇ ਹੰਸ ਦਾ ਜਿਹੜਾ ਬੱਚਾ ਹੈਗਾ ਉਹ ਬਾਈ ਮਿੰਟੂ ਕੋਲੇ ਹੈ ਘੋੜਾ, ਬਹੁਤ ਚੰਗਾ ਸੋਹਣਾ ਘੋੜਾ ਹੈ, ਸ਼ੋਅ ਕੁਆਲਿਟੀ ਦਾ ਘੋੜਾ ਹੈ। ਤੇ ਉਸ ਘੋੜੇ ਦਾ ਇਹ ਬੱਚਾ ਹੈ, ਬਾਈ ਮਿੰਟੂ ਰੋਡਿਆਂ ਵਾਲੇ ਘੋੜੇ ਦਾ ਦੀ ਬੱਚੀ ਹੈ ਇਹ, ਰਿਜ਼ਲਟ ਹੈ। ਹਾਲੇ ਨਵਾਂ ਹੀ ਮੰਨ ਕੇ ਉਹ ਲਾਂਚ ਕੀਤਾ ਘੋੜਾ ਕਹਿ ਦਈਏ ਆਪਾਂ, ਇੱਕ ਦੋ ਰਿਜ਼ਲਟ ਇਹਦੇ ਆਏ ਹੈ ਤੇ ਕੁਛ ਰਿਜ਼ਲਟ ਜਿਹੜੇ ਹੋਰ ਆਉਣ ਵਾਲੇ ਹੈ, ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹੇ ਦਿਨਾਂ ਦੇ ਵਿੱਚ ਹੋਰ ਵੀ ਰਿਜ਼ਲਟ ਜਿਹੜੇ ਆ ਜਾਣੇ ਆ। ਤੇ ਬੱਚਾ ਤੁਸੀਂ ਦੇਖੋ, ਜਾਣੀ ਬਹੁਤ ਸੋਹਣਾ ਬੱਚਾ ਲੱਗਿਆ ਮੈਨੂੰ, ਬਹੁਤ ਚੰਗਾ ਵਧੀਆ ਲੱਗਾ। ਆਹ ਘੋੜਾ ਹੈ ਦੋਸਤੋ, ਆਹ ਘੋੜਾ ਹੈ ਜਿਹਦਾ ਇਹ ਤੁਹਾਨੂੰ ਅੱਜ ਰਿਜ਼ਲਟ ਥੋੜ੍ਹਾ ਦਿਖਾਇਆ। ਤੇ ਇਹ ਬਾਈ ਮਿੰਟੂ ਰੋਡਿਆਂ ਵਾਲੇ ਕੋਲੇ ਘੋੜਾ ਦੋਸਤੋ, ਇਹ ਹੰਸ ਘੋੜੇ ਦਾ ਬੱਚਾ ਹੈ, ਸਮੁੰਦਰ ਦਾ ਪੋਤਾ, ਤੇ ਬਹੁਤ ਚੰਗਾ ਹੈ। ਇਹਦੀ ਅਠਾਹਠ ਇੰਚ ਹਾਈਟ ਮੇਰਾ ਖਿਆਲ ਬਾਈ ਹੁਣਾਂ ਨੇ ਦੱਸੀ ਸੀਗੀ, ਗੱਲ ਹੋਈ ਉਹਨਾਂ ਨਾਲ। ਤੇ ਬਹੁਤ ਚੰਗਾ ਸੋਹਣਾ ਬੱਚਾ, ਸ਼ੋਅ ਕੁਆਲਿਟੀ ਦਾ ਪੂਰੀ ਦਾ, ਕੰਨਾਂ ਕੁੰਨਾਂ ਪੱਖੋਂ ਬਹੁਤ ਸ਼ੌਕੀਨ ਹੈ ਤੇ ਬਿਲਕੁਲ ਸਾਫ਼ ਹੈ, ਕੋਈ ਸ਼ੌਕਾ ਫੁਲਕਾਰੀ ਇਹ 'ਤੇ ਹੈ ਨਹੀਂ, ਬਿਲਕੁਲ ਸਾਫ਼ ਬੱਚਾ। ਤੇ ਜੇ ਕਿਸੇ ਸੱਜਣ ਨੇ ਇਹਦੀ ਸਟੱਡ ਸਰਵਿਸ ਵੀ ਲੈਣੀ ਹੋਵੇ ਤਾਂ ਬਾਈ ਮਿੰਟੂ ਦਾ ਰੋਡਿਆਂ ਵਾਲੇ ਦਾ ਨੰਬਰ ਜਿਹੜਾ ਚੱਲਦਾ ਸਕਰੀਨ 'ਤੇ, ਉਹਨਾਂ ਨਾਲ ਗੱਲਬਾਤ ਕਰ ਲਿਓ ਦੋਸਤੋ। ਫੀਸ ਵੀ ਜਾਇਜ਼ ਹੈ ਬਾਈ ਹੁਣਾਂ ਦੀ। ਤੇ ਬਾਕੀ ਰਿਜ਼ਲਟ ਜਿਹੜੇ ਹੁਣ ਆਉਣੇ ਸ਼ੁਰੂ ਹੋ ਗਏ ਆ, ਆਹ ਤੁਹਾਨੂੰ ਰਿਜ਼ਲਟ ਦਿਖਾਇਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਵੀ ਇੱਕ ਅੱਧਾ ਰਿਜ਼ਲਟ ਹੋਰ ਵੀ ਆ ਜਾਏ ਤਾਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਜਦੋਂ ਵੀ ਕਿਸੇ ਸੱਜਣ ਮਿੱਤਰ ਨੇ ਕੋਈ ਘੋੜੀ ਮੇਟ ਕਰਵਾਉਣੀ ਹੁੰਦੀ ਹੈ ਤਾਂ ਫਿਰ ਉਹਦੇ ਮਨ ਦੇ ਵਿੱਚ ਇਹ ਸਵਾਲ ਆਉਂਦਾ ਵੀ ਕਿਹੜੇ ਘੋੜੇ ਤੋਂ ਆਪਾਂ ਮੇਟ ਕਰਵਾਈਏ ਜਿੱਥੇ ਥੋੜ੍ਹੀ ਬਹੁਤੀ ਫੀਸ ਵੀ ਜਾਇਜ਼ ਹੋਵੇ ਤੇ ਬੱਚਾ ਵੀ ਵਧੀਆ ਆਵੇ। ਸੋ ਫੀਸ ਵੀ ਠੀਕ ਹੈ। ਤੇ ਬਾਕੀ ਦੋਸਤੋ, ਜਿਹੜਾ ਰਿਜ਼ਲਟ ਵੀ ਚੰਗਾ ਆ ਰਿਹਾ ਇਹਦਾ, ਘੋੜੇ ਦਾ ਜਿਹੜਾ ਰਿਜ਼ਲਟ ਆ ਗਿਆ, ਕਿਉਂਕਿ ਰਿਜ਼ਲਟ ਦੇ ਸਿਰ ਤੇ ਘੋੜੇ ਨੇ ਅੱਗੇ ਜਿਹੜਾ ਚੱਲਣਾ ਹੁੰਦਾ। ਸੋ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਆ ਤੇ ਬਾਕੀ ਜਿਹੜੀ ਬਲੱਡ ਲਾਈਨ ਆ ਉਹ ਵੀ ਦੋਸਤੋ ਚੰਗੀ ਹੈ, ਸਮੁੰਦਰ ਬਲੱਡ ਲਾਈਨ ਚੋਂ ਆ, ਚੰਗੀ ਬਲੱਡ ਲਾਈਨ ਹੈ ਤੇ ਬੇਝਿਜਕ ਹੋ ਕੇ ਤੁਸੀਂ ਸਟੱਡ ਸਰਵਿਸ ਜਿਹੜੀ ਇਸ ਘੋੜੇ ਦੀ ਉਹ ਲੈ ਸਕਦੇ ਆ। ਸੋ ਨੰਬਰ ਬਾਈ ਹੁਣਾਂ ਦਾ ਚੱਲਦਾ ਸੀਗਾ ਸਕਰੀਨ ਤੇ, ਤੇ ਨੰਬਰ ਜਿਹੜਾ ਆਪਣਾ ਵੀ ਦੋਸਤੋ ਚੱਲਦਾ ਸਕਰੀਨ ਤੇ, ਤੇ ਮੈਨੂੰ ਵੀ ਤੁਸੀਂ ਬੇਝਿਜਕ ਹੋ ਕੇ ਫੋਨ ਲਾ ਸਕਦੇ ਆ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਜਿਹੜੀ ਵੀਡੀਓ ਉਹ ਕਰਵਾਉਣੀ ਹੋਵੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਦੱਸਿਓ ਜਰੂਰ ਰਿਜ਼ਲਟ ਕਿਵੇਂ ਦਾ ਲੱਗਿਆ ਤੇ ਮਿਲਦੇ ਆਂ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।